ਪੰਜਾਹ ਕੁ ਹਜ਼ਾਰ ਰੁਪਈਆ ਇਹ ਜਿਹੜਾ ਮਤਲਬ ਇਹਨਾਂ ਨੇ ਕਹਿ ਲਓ ਵੀ ਬਚਾ ਲਿਆ, ਪਰ ਦੂਏ ਲੋਟ, ਪਰ ਇਹ ਕਿਹੜੇ ਚੱਲਣੇ ਆ,
ਇਹ ਨਹੀਂ ਚੱਲਣਾ, ਉਹ ਵਿੱਚ ਹੀ ਸਵਾਹ ਹੋ ਗਈ ਸੀ।
ਇਹ ਵੀ ਜ਼ੀਰੋ ਬਣ ਗਿਆ, ਇਹ ਵੀ ਨਿਲ ਹੋ ਗਿਆ ਪੰਜਾਹ ਹਜ਼ਾਰ ਰੁਪਈਆ ਵੀ।
ਹਾਂਜੀ।
ਤੇ ਇਸ ਤੋਂ ਇਲਾਵਾ ਵੀ ਕਿੰਨਾ, ਡੇਢ ਲੱਖ ਰੁਪਇਆ ਦੱਸਿਆ ਤੁਸੀਂ। ਤੇ ਇਹ ਦੇਖੋ, ਇਹ ਡੋਲੂ ਦੇ ਵਿੱਚ ਇਸ ਤਰ੍ਹਾਂ ਹੀ ਸੇਕ ਲੱਗ ਗਿਆ।
ਅੱਠ ਦਸ
ਅੱਠ ਦਸ ਸੜ ਗਏ। ਜਿਹੜੇ ਜਮਾ ਖਤਮ ਹੋ ਗਏ ਉਹ ਕਿੰਨੇ ਸੀ? ਤਿੰਨ ਚਾਰ ਸੀ, ਜਾਣੀ ਉਹ ਅ, ਬਹੁਤੀ ਏਜ ਦੇ ਨਹੀਂ ਸੀ।
ਹਾਂ, ਉਹ
ਇਹ ਚਾਵਲ ਵੀ ਜਲ ਗਏ ਸਾਰੇ। ਆ ਦੇਖੋ, ਇਹ ਵਿੱਚੇ ਆ ਦੇਖੋ ਪਿਆਜ਼, ਆਲੂ, ਪਿਆਜ਼, ਇਹ ਖਾਣ ਪੀਣ ਦਾ ਸਮਾਨ ਵੀ ਸਾਰਾ ਜਿੰਨਾ ਵੀ ਹੈ।
ਆ ਵੀ ਕੱਪੜਾ ਲੀੜਾ ਸੜ
ਮੰਜੇ ਆ, ਮੰਜੇ ਦਾ ਸ- ਬਾਣ ਆ ਜੋ ਸਾਰਾ ਸੜ ਚੁੱਕਾ ਹੈ। ਤੇ ਬਾਈ ਜੀ ਉਹਨਾਂ ਦਾ ਕਹਿਣਾ ਹੈ ਕਿ ਜੇ ਗੱਲ ਕੀਤੀ ਜਾਵੇ ਤੇ ਅੱਗ ਕਿਸੇ ਨੇ ਲਾਈ ਹੋ ਸਕਦੀ ਹੈ, ਕਿਉਂਕਿ ਨਾ ਤਾਂ ਆਸ-ਪਾਸ ਇੱਥੇ ਕੋਈ ਅ, ਬਿਜਲੀ ਦੀ ਤਾਰ ਲੰਘ ਰਹੀ ਹੈ ਜਿਹਦੇ ਨਾਲ ਚਲੋ ਮੰਨਿਆ ਵੀ ਸਪਾਰਕ ਹੋ ਕੇ ਜਾਂ ਕੋਈ ਅ, ਬਿਜਲੀ ਦਾ ਕੋਈ ਅ, ਚੰਗਿਆੜਾ ਗਿਰ ਕੇ ਅੱਗ ਦਾ ਕੋਈ ਲੱਗ ਜਾਵੇ, ਵੀ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੋ ਸਕਦੀ ਹੈ, ਕਿਸੇ ਨੇ ਸ਼ਰਾਰਤ ਕੀਤੀ ਹੋ ਸਕਦੀ ਹੈ।
ਨਕਸ਼ੇ ਦੇ
ਪਰ ਇਹ ਸ਼ਰਾਰਤ ਇਹਨਾਂ ਨੂੰ ਕਿੰਨੀ ਮਹਿੰਗੀ ਪੈ ਗਈ, ਤੁਹਾਡੇ ਸਾਹਮਣੇ ਅ, ਦੱਸ ਰਹੇ ਨੇ ਕਿ ਕਿੰਨਾ ਨੁਕਸਾਨ ਹੋਇਆ। ਕੈਸ਼ ਵੀ ਪਿਆ ਸੀ, ਉਹ ਵੀ ਜਲ ਚੁੱਕਾ ਤੇ ਇਹ ਬਣਾਉਣ ਨੂੰ ਕਾਫੀ ਟਾਈਮ ਲੱਗੇਗਾ, ਅ, ਸਮਾਂ ਲੱਗੇਗਾ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਲਈ। ਤੇ ਇਹੋ ਜਿਹੇ ਹਾਦਸਿਆਂ ਵਿੱਚੋਂ ਉੱਭਰਨ ਲਈ ਇਨਸਾਨ ਨੂੰ ਹਮੇਸ਼ਾ ਟਾਈਮ ਲੱਗਦਾ, ਜਾਂ ਫਿਰ ਅ, ਸਮਾਜ ਸੇਵੀ ਵੀਰਾਂ ਜਾਂ ਸਰਕਾਰਾਂ ਵੱਲੋਂ ਜੇਕਰ ਕਿਸੇ ਤਰ੍ਹਾਂ ਦੀ ਮਦਦ ਹੋ ਜਾਵੇ ਤਾਂ ਕਿਤੇ ਇਨਸਾਨ ਛੇਤੀ ਉਭਾਰ ਕਰ ਲੈਂਦਾ, ਛੇਤੀ ਇਹਨਾਂ ਚੀਜ਼ਾਂ ਚੋਂ ਨਿਕਲ ਆਉਂਦਾ। ਨਹੀਂ ਹਮੇਸ਼ਾ ਅ, ਇੱਕਦਮ ਇਹੋ ਜਿਹਾ ਅ, ਹਾਦਸਾ ਹੋਣਾ, ਐਡਾ ਬੜਾ ਨੁਕਸਾਨ ਹੋਣਾ, ਅ, ਉਸ ਨਾਲ ਇਨਸਾਨ ਇੱਕ ਵਾਰ ਜ਼ਰੂਰ ਟੁੱਟਦਾ।
ਬਸ ਉਹ ਤਾਂ ਵਿੱਚ ਹੀ ਸੁਆਹ ਹੋ ਗਈ ਵਿੱਚ ਹੀ ਨਾਲ ਤਾਂ।
ਇਹ ਕੈਸ਼ ਬਾਈ ਜੀ, ਪੰਜ ਪੰਜ ਸੌ ਦੇ ਨੋਟ ਹੈ ਇਹ। ਇਹ ਵੀ ਦੇਖੋ ਵਿਚਾਰਿਆਂ ਦੀ ਮਿਹਨਤ ਆ।
ਇਹ ਪੰਜਾਹ ਹਜ਼ਾਰ ਰੁਪਇਆ।
ਇਹ ਪੰਜਾਹ ਕੁ ਹਜ਼ਾਰ ਰੁਪਈਆ ਇਹ ਜਿਹੜਾ ਮਤਲਬ ਇਹਨਾਂ ਨੇ ਕਹਿ ਲਓ ਵੀ ਬਚਾ ਲਿਆ, ਪਰ ਦੂਏ ਲੋਟ ਹੈ, ਪਰ ਇਹ ਕਿਹੜੇ ਚੱਲਣੇ ਆ?
ਇਹ ਨਹੀਂ ਚੱਲਣਾ, ਉਹ ਦੂਜੇ ਲੋਟ ਸਵਾਹ ਹੋ ਗਈ ਸੀ।
ਇਹ ਵੀ ਜ਼ੀਰੋ ਬਣ ਗਿਆ, ਇਹ ਵੀ ਨਿਲ ਹੋ ਗਿਆ ਪੰਜਾਹ ਹਜ਼ਾਰ ਰੁਪਈਆ ਵੀ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਵੀ ਕਿੰਨਾ, ਡੇਢ ਲੱਖ ਰੁਪਇਆ ਦੱਸਿਆ ਤੁਸੀਂ?
ਹਾਂਜੀ ਹਾਂਜੀ
ਤੇ ਇਹ ਦੇਖੋ, ਇਹ ਡੋਲੂ ਦੇ ਵਿੱਚ ਇਸ ਤਰ੍ਹਾਂ ਹੀ ਸੇਕ ਲੱਗ ਗਿਆ, ਜਲ ਗਿਆ ਇਹ, ਜਾਂ ਕਿਸ ਤਰ੍ਹਾਂ ਕਹਿ ਲਓ ਵੀ ਭਾਂਡੇ ਟਿੰਡੇ ਸਾਰੇ ਜਲ ਗਏ। ਹੋਰ ਵੀ ਡੰਗਰ ਆ ਇੱਧਰ, ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇਹ ਡੰਗਰ ਇੱਧਰ ਛੱਡੇ ਹੋਏ ਨੇ ਜਿਹੜੇ। ਬਚਾਓ, ਇਹਨਾਂ ਦੀ ਜਾਨ ਤਾਂ ਬਚ ਗਈ ਪਰ ਲੁੱਸੇ ਗਏ ਨੇ ਇਹ, ਅੱਗ ਦੀ ਚਪੇਟ 'ਚ ਜ਼ਰੂਰ ਆ ਗਏ। ਇਹਨਾਂ ਦੇ ਸਰੀਰ ਪਰ ਤੁਸੀਂ ਦੇਖ ਸਕਦੇ ਹੋ ਜ਼ਖਮ ਹੋ ਗਏ। ਇਹ ਦੇਖੋ, ਇਹ ਦੇਖੋ।
ਉੱਧਰ ਵੀ ਹੈਗੇ।
ਕੀ ਨਾਂ ਜੀ ਆਪਣਾ? ਸ਼ਾਦੀਨ ਜੀ, ਕਿਸ ਤਰ੍ਹਾਂ ਇਹ ਹਾਦਸਾ ਵਾਪਰ ਗਿਆ?
ਇਹ ਹਾਦਸਾ ਜੀ ਰਾਤ ਸੁੱਤਿਆ ਸੀ ਜੀ, ਤੇ ਦੋ ਕੁ ਵਜੇ ਦੀ ਗੱਲ ਆ, ਕੁੜੀ ਦਾ ਇੱਕ ਬੱਚਾ ਛੋਟਾ ਜਿਹਾ ਹੋਇਆ, ਉਹ ਦੁੱਧ ਪਿਆਉਣ ਨੂੰ ਉੱਠੀ ਆ।
ਹਾਂ। ਅੱਛਾ। ਤੁਹਾਡੀ ਧੀ?
ਨਾ ਹੋ ਸਕਦੀ।
ਨਹੁੰ ਤੁਹਾਡੀ।
ਹਾਂਜੀ।
ਹੂੰ।
ਉਹ ਦੇਖਣ ਲੱਗੀ, ਪਿੱਛੇ ਨੂੰ ਨਿਗਾਹ ਮਾਰੀ ਉਹਨੇ ਤੇ ਅੱਗ ਲੱਗੀ ਵੀ।
ਅੱਛਾ।
ਉਹ ਉਹਨੇ ਬਾਹਰ ਆ ਕੇ ਰੌਲਾ ਪਾਤਾ, ਅਸੀਂ ਦੇਖੀ ਤਾਂ ਅੱਗ ਪਿੱਛੇ ਨੂੰ ਲੱਗੀ।
ਪਿਛਲੇ ਸਾਈਡ ਤੋਂ, ਪਿਛਲੀ ਸਾਈਡ।
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਕਿਸੇ ਨੇ ਲਾਈ ਆ ਜਾਂ ਕਿਸੇ ਨੇ ਸ਼ਰਾਰਤ ਕਰੀ?
ਸ਼ਰਾਰਤ ਕਰੀ। ਹਾਂਜੀ।
ਤੇ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋ ਗਿਆ ਜੀ, ਕੱਪੜਾ ਲੀੜਾ ਸਭ ਸੜ ਗਿਆ।
ਹੂੰ।
ਡੰਗਰ ਮਸਾਂ ਕੱਢੇ ਆ, ਥੋੜ੍ਹੇ ਸੜ ਗਏ ਡੰਗਰ ਵਿੱਚ ਕਾਫੀ ਡੰਗਰ ਸੜ ਗਏ ਆ।
ਕਿੰਨੇ ਕੁ ਹੁਣ ਜਿਹੜੇ ਤੁਹਾਡੇ ਡੰਗਰ ਸੜੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਤਾਂ ਨਹੀਂ ਕਿਸੇ ਦਾ ਕੋਈ ਮਤਲਬ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਦੋ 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 ਤਿੰਨ ਡੰਗਰ ਤਾਂ ਮਰ ਗਏ ਉੱਥੇ।
ਅੱਛਾ, ਦੱਬ ਤੇ।
ਹਾਂਜੀ ਹਾਂਜੀ।
ਉਹ ਕਿਸ ਕਿਸ ਤਰ੍ਹਾਂ ਦੇ ਸੀ, ਮਤਲਬ?
ਛੋਟੇ ਛੋਟੇ ਸੀ।
ਛੋਟੇ ਸੀ?
ਹਾਂਜੀ ਹਾਂਜੀ।
ਕੋਈ ਮਤਲਬ ਇਸ
ਵੱਡੇ ਡੰਗਰਾਂ ਨੂੰ ਤਾਂ ਅੱਗ ਉੱਗ ਤਾਂ ਪਈ ਆ, ਉਹ ਬਚਾਅ ਹੋ ਗਿਆ ਥੋੜ੍ਹਾ।
ਹਾਂ। ਹੂੰ।
ਉਹ ਹੈ ਨਹੀਂ ਕੁਛ ਨਹੀਂ, ਮਰਿਆ ਮਰ ਗਈ ਆ ਉਹ ਵੀ।
ਕਿੱਥੇ, ਕਿਹੜੇ ਕਿਹੜੇ ਆ ਉਹ?
ਤੇ ਹਾਂਜੀ ਆ ਜਾਓ।
ਹਾਂ, ਇਹ ਵੀ ਇਹ ਵੀ ਚਲੋ ਨੇੜੇ ਤੇ ਡਰਦੇ ਆ ਵੀ ਗਏ ਤੇ। ਓਏ ਹੋਏ, ਕੋਈ ਨਹੀਂ, ਕੋਈ ਨਹੀਂ, ਕੋਈ ਹੂੰ।
ਕਿੰਨੇ? ਆ ਦੇਖੋ। ਹਾਂਜੀ, ਏਦਾਂ ਤਿੰਨ ਚਾਰ ਉੱਧਰ ਹੈ।
ਹਾਂ। ਅੱਛਾ, ਉਧਰ ਪਿਛਲੇ ਪਾਸੇ ਬੈਠੇ ਨੇ।
ਹਾਂਜੀ। ਹਾਂ, ਉੱਧਰ ਵੀ ਹੈਗੇ ਆ, ਆਹ ਸਾਹਮਣੇ ਆ।
ਹਾਂ ਹਾਂ
ਆਹ ਵਿੱਚ ਮੱਝ ਉਹ ਵੀ ਏਦਾਂ ਹੀ ਆ, ਉਹ ਛੋਟੀ।
ਹਾਂ, ਇਹ ਵੀ ਹੈ ਇੱਕ, ਇਹ ਵੀ ਹੈ ਆ ਬੈਠੀ।
ਹਾਂਜੀ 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 ਹਾਂਜੀ।
ਹਾਂ
ਹਾਂ, ਕਾਫੀ ਡੰਗਰ, ਸੱਤ ਅੱਠ ਦਸ ਡੰਗਰ ਨਾ।
ਹਾਂ। ਹੋਰ ਕੀ ਡੰਗਰਾਂ ਤੋਂ ਇਲਾਵਾ ਕੋਈ ਪੈਸਾ ਧੇਲਾ ਵੀ ਪਤਾ ਲੱਗਿਆ ਕੁਛ ਵੀ?
ਜਲ ਕੱਪੜਾ ਲੀੜਾ ਸਭ ਸੜ ਗਿਆ। ਹਾਂਜੀ, ਇਹ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਅਸੀਂ ਦਾਣੇ ਦਾ ਰੱਖਿਆ ਸੀ, ਉਹ ਵੀ ਸੜ ਗਿਆ।
ਪੈਸਾ? ਹਾਂ। ਇੱਕ ਲੱਖ ਸੱਤਰ ਹਜ਼ਾਰ ਰੁਪਇਆ ਕੈਸ਼ ਸੀ ਜਿਹੜਾ?
ਹਾਂਜੀ, ਕੈਸ਼ ਕੈਸ਼ ਸੀ, ਉਹ ਵੀ ਸੜ ਗਿਆ।
ਅੱਛਾ।
ਜਾਂ ਲਈ ਡੱਬੂ ਸੀਗਾ ਉਹ ਵੀ ਉਹ ਵੀ ਸੜ ਗਿਆ।
ਹੂੰ ਹਾਂ, ਠੀਕ ਹੈ।
ਤੇ ਬਾਕੀ ਜੋ ਕੱਪੜਾ ਲੀੜਾ ਸੀ, ਕੁੜੀ ਦਾ ਹੱਥ ਗਲਾ ਸੀ, ਉਹ ਵੀ ਸੜ ਗਿਆ ਵਿੱਚ।
ਹਾਂ। ਹੂੰ। ਤੇ ਫਿਰ ਤੁਸੀਂ ਫਿਰ ਫਾਇਰ ਬ੍ਰਿਗੇਡ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਹੈ ਵੀ ਅੱਗ ਬੁਝਾਉਣ ਵਾਸਤੇ, ਜਾਂ ਆਪ ਕੋਸ਼ਿਸ਼ ਕੀਤੀ?
ਅਸੀਂ ਰਾਤ ਤੱਕ ਕੁਛ ਨਹੀਂ ਕਰ ਸਕੇ ਜੀ, ਸਵੇਰੇ ਸਾਰੇ ਆਏ ਬੰਦੇ ਜੀ ਆਏ।
ਹੂੰ। ਅੱਗ ਬੁਝਣ ਤੋਂ ਬਾਅਦ?
ਹਾਂ, ਮੈਂ ਗੱਡੀ ਆਈ ਹੈ, ਆਏ ਬੰਦੇ।
ਹਾਂ।
ਆਏ ਆ।
ਠੀਕ ਹੈ।
ਥਾਣੇਦਾਰ ਸਾਹਿਬ ਵੀ ਆਏ ਸੀ।
ਉਹਨਾਂ ਨੂੰ ਉਹਨਾਂ ਨੂੰ ਕਿਨੇ ਕਿਸੇ ਨੇ ਦੱਸਿਆ ਜਾਂ ਤੁਸੀਂ ਫੋਨ ਕੀਤਾ?
ਹਾਂ ਹਾਂਜੀ ਹਾਂਜੀ ਹਾਂਜੀ, ਇੱਥੇ ਸਾਡੇ ਬੰਦਿਆਂ ਨੇ ਕਰਿਆ ਵਾ।
ਠੀਕ ਹੈ।
ਸਵੇਰੇ ਆਏ ਸੀ।
ਤੇ ਜੇ ਆਪਾਂ ਗੱਲ ਕਰੀਏ, ਅ, ਇਹ ਪਿੰਡ ਬਹਾਲਪੁਰ ਦੀ ਪੰਚਾਇਤ ਪੈਂਦੀ ਹੈ, ਉਹਨਾਂ ਵੱਲੋਂ ਕੋਈ ਅ, ਪਹੁੰਚੇ ਸੀ?
ਹਾਂ ਜੀ, ਆਏ ਸੀ, ਆਏ ਸੀ, ਸਰਪੰਚ ਹੋਣੀ ਵੀ ਆਏ ਸੀ ਅਤੇ ਆਪਾਂ ਲੈ ਗਏ, ਉਹ ਲਿਖ ਲੁਖ ਕੇ ਸਭ ਕੁਛ ਕਰ ਗਏ ਆ।
ਅ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਕਿੱਥੇ ਤੱਕ ਪਹੁੰਚ ਕੀਤੀ ਹੈ ਕੀ?
ਅਸੀਂ ਇੱਕ ਬੰਦਾ ਆਇਆ ਸੀ ਆਪਣੇ ਹੋਰ, ਕਹਿੰਦਾ ਵੀ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ।
ਹੂੰ।
ਵੀ ਸਾਡੀ ਵੀ ਪ੍ਰਸ਼ਾਸਨ ਅੱਗੇ ਗਾੜੀ ਹੱਥ ਬੇਨਤੀ ਹੈ, ਸਾਡੀ ਗਰੀਬ ਆਦਮੀ ਹੈ, ਸਾਡੀ ਵੀ ਕੋਈ ਮੰਗ ਹੋਣੀ ਚਾਹੀਦੀ ਹੈ।
ਹੂੰ।
ਸਾਡਾ ਵੀ ਅਸੀਂ ਤੁਹਾਨੂੰ ਚਲੋ ਮਿਲਣਾ ਤਾਂ ਕੀ ਹੈ, ਕੱਪੜਾ ਲੀੜਾ ਹੀ ਚਲੋ ਜੋ ਵੀ ਬੱਚਿਆਂ ਦਾ ਹੈਗਾ।
ਹੂੰ। ਕਿੰਨੀ ਦੇਰ ਤੋਂ ਬੈਠੇ ਹੋ ਤੁਸੀਂ, ਕਿੰਨੀ ਦੇਰ?
ਮੈਨੂੰ ਤਿੰਨ ਸਾਲ ਹੋ ਗਏ ਆ ਇੱਥੇ।
ਤਿੰਨ ਸਾਲ ਹੋ ਗਏ।
ਜੀ ਜੀ।
ਤੇ ਅ, ਹੋਰ ਕ- ਇਹ ਇੱਕੋ ਪਰਿਵਾਰ ਰਹਿ ਰਿਹਾ ਉੱਥੇ ਜਾਂ ਉਰੇ ਜਾਂ ਹੋਰ ਵੀ?
ਹਾਂਜੀ, ਨਹੀਂ, ਇਹ ਮੇਰਾ ਮੁੰਡਾ ਲੜਕਾ ਵੱਖਰਾ ਹੀ ਹੈ ਜਿਹੜਾ ਸਾਰਾ ਚਲ ਗਿਆ ਜੀ।
ਹਾਂ। ਹਾਂ।
ਮੇਰਾ ਤਾਂ ਉੱਧਰ ਸੀ, ਡੰਗਰ ਤਾਂ ਮੇਰੇ ਵੀ ਨਾਲ ਹੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਸ਼ਰਾਰਤ ਲੱਗਦੀ ਹੈ, ਕੀ ਲੱਗਦਾ ਹੈ ਕਿ
ਵੀ ਕਰੀ ਆ ਕਿਸੇ ਨੇ ਸ਼ਰਾਰਤ ਕਰੀ ਆ। ਸਾਡੇ ਤਾਂ ਉੱਥੇ ਕੋਈ ਬੱਤੀ ਨਹੀਂ, ਕੋਈ ਲਾਈਟ ਨਹੀਂ, ਕੋਈ ਦੋ ਕੁ ਵਜੇ ਨਾ ਕਿਸੇ ਨੇ ਅੱਗ ਬਾਲੀ ਆ।
ਕਿਸੇ ਨੇ ਸ਼ਰਾਰਤ? ਹੂੰ।
ਕਰੀ ਤਾਂ ਸ਼ਰਾਰਤ ਆ ਕਿਸੇ ਨੇ।
ਲੱਗਦਾ ਵੀ ਸ਼ਰਾਰਤ ਕਰੀ ਹੈ ਕਿਸੇ ਨੇ।
ਜੀ ਜੀ ਜੀ।
ਤੇ ਫਿਰ ਤੁਸੀਂ ਅ, ਪ੍ਰਸ਼ਾਸਨ ਤੱਕ ਨਹੀਂ ਪਹੁੰਚ ਕੀਤੀ ਵੀ ਇਹ- ਇਹਦੀ ਜਾਂਚ ਹੋਣੀ ਚਾਹੀਦੀ?
ਕੀਤੀ ਤਾਂ ਹੈਗੀ, ਕੀਤੀ ਦੀ ਆ।
ਅੱਛਾ, ਕਿਹਾ ਹੋਇਆ।
ਹਾਂਜੀ ਹਾਂਜੀ।
ਅੱਛਾ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਬਸ ਜੋ ਆਪਣਾ ਹੈਗਾ ਸਰਦਾ ਬੰਦਾ ਸਾਡੀ ਮਦਦ ਕਰੇ ਸਰਕਾਰ। ਅਸੀਂ ਗਰੀਬ ਆਦਮੀ ਹਾਂ, ਫਿਰ ਥੋੜ੍ਹੀ ਟਾਈਮ ਕੱਢਦੇ ਹਾਂ, ਠੇਕੇ ਦੀ ਜਗ੍ਹਾ ਲੈ ਕੇ ਬੈਠੇ।
ਇਹ ਠੇਕੇ ਤੇ ਹੈ ਜ਼ਮੀਨ?
ਜੀ ਜੀ ਜੀ।
ਠੀਕ ਹੈ।